ਬਾਰਜੋ ਐਸਐਸਪੀ ਸਾਹ ਪਟਿਆਲਾ ਸ਼੍ਰੀ ਬਰਉਪਮਾ ਸ਼ਰਮਾ ਆਈਪੀਐਸ ਦੇ ਸਦੀਵਾਇ ਦੇ ਵਿੱਚ ਨੌਂਰ ਦੀ ਪੁਲਿਸ ਵੱਲੋਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਹਦਾਇਤਾਂ ਦੇ ਮਤੇ ਨਜ਼ਰ ਮਾਰੇਆਂ ਸਾਂ ਤੇ ਖਾਸ ਤੌਰ ਤੇ ਨਸ਼ੇ ਦੇ ਸੰਬੰਧ ਨਾਲ ਦੀ ਕੇਨ ਕਸਲ ਲਈ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਉਹਨਾਂ ਦੀ ਲੜੀ ਵਿੱਚ ਐਸਪੀ ਡੀ3 ਯੂਐਸ ਵਾਰ ਸ਼ਰਮਾ ਦੀ ਗਵਾਈ ਵਿੱਚ ਨੌਂਰ ਸੌਂਡਿੰਗ ਪੁਲਿਸ ਵੱਲੋਂ ਅਲੱਗ-ਅਲੱਗ ਖੀਮਾ ਮੜਾ ਕੇ ਪੂਰੇ ਨੌਂਰ ਸ਼ੰਭੂ ਤੇ ਖੇੜਗੰਡੀਲਾ ਕਿਵੇਂ ਜਿਹੜਾ ਹੈ ਉਹ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ ਕੱਲ ਇਸੇ ਸਰਚ ਆਪਰੇਸ਼ਨ ਦੌਰਾਨ ਕਨਾਰਪੋਰਸ਼ਨ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੇ ਵਿੱਚ ਐਸਐਚਓ ਸ਼ੰਭੂ ਇੰਸਪੈਕਟਰ ਹਰਪਾਲ ਸਿੰਘ ਤੇ ਚੌਕੀ ਨਾਇਬ ਟੇਪਲਾ ਐਸਐਵਤਾਰ ਸਿੰਘ ਐਸਐਹ ਹਦਰ ਸਿੰਘ ਥੋੜਾ ਸ਼ੰਭੂ ਤੇ ਇਹਨਾਂ ਦੀ ਸਾਰੀ ਹੀ ਟੀਮ ਨੇ ਇੱਕ ਸੂਚਨਾ ਮਿਲਣ ਤੇ ਅਰਸ਼ਪ੍ਰੀਤ ਸਿੰਘ ਤੇ ਅਮਨਪ੍ਰੀਤ ਸਿੰਘ ਵਾਸੀ ਜਿਹੜੇ ਮੋਹੀ ਦੇ ਇਨਾਂ ਦੇ ਖਿਲਾਫ ਮੁਕੱਦਮਾ ਨੰਬਰ 6 236 2024 1522 6885 ਐਨਡੀਪੀ ਐਕਟ ਅnder ਦਰਜ ਕੀਤਾ ਤੇ ਜਿਹੜੀ ਤਫ਼ਤੀਸ਼ ਦੌਰਾਨ ਜਿਹੜਾ ਹੈ ਇਹਨਾਂ ਦੋਨੋਂ ਗੁਸ਼ਿਆਂ ਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ 15 ਕਿਲੋਗ੍ਰਾਮ ਸਰੇ 20 ਕਿਲੋਗ੍ਰਾਮ ਪੁੱਕੀ ਅੰਜੂਰਾ ਪੌਸਤੇ 500 ਗ੍ਰਾਮ ਚਿੱਟਾ ਪਾਊਡਰ ਬਰਾਮਦ ਕੀਤੇ ਤੇ ਇਹਨਾਂ ਬੰਦਿਆਂ ਨੂੰ ਅਗਲੇ ਫੜੇ ਦੇ ਨਾਲ ਹੀ ਇਹਨਾਂ ਪਾਸੋਂ 40000 ਰੁਪਇਆ ਡਰਗ ਮਨੀ ਤੇ ਇੱਕ ਜਿਹੜੀ ਹੈ ਇਹਨਾਂ ਨੇ ਇਹ ਨਸ਼ੀਲੇ ਪਦਾਰਥਾਂ ਦਾ ਤੰਦ ਕੱਪੜੀ ਜਿਹੜੀ ਕਾਰ ਵਰਤੀ ਸੀ ਉਹ ਵੀ ਇਹਨਾਂ ਨੇ ਕਬਜ਼ੇ ਵਿੱਚ ਲਈ ਹੈ ਦੋਨੋਂ ਦਰਸ਼ੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਅੱਜ ਕੋਰਟ ਦੇ ਵਿੱਚ ਇਹਨੂੰ ਪੇਸ਼ ਕੀਤਾ ਹੈ ਪੇਸ਼ ਕਰਕੇ ਇਹਨਾਂ ਦਾ ਪੁਲਿਸ ਬਣਾ ਲਿਆ ਇਹਨਾਂ ਦਰਸ਼ੀਆਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਹਦੇ ਬਾਰੇ ਵੀ ਪਤਾ ਕੀਤਾ ਜਾ ਰਿਹਾ ਕਿ ਜਿਹੜਾ ਹੈ ਫੁੱਕੀ ਤੇ ਨਸ਼ੀਲਾ ਪਦਾਰਥ ਇਹ ਕਿੱਥੋਂ ਲੈ ਕੇ ਆਏ ਹਨ ਤਾਂ ਇਹ ਜਿਹੜਾ ਹੈ ਅਖੀਰ ਤੱਕ ਇਹਦੀ ਤਫ਼ਤੀਸ਼ ਹੋਵੇਗੀ ਤੇ ਇਹਨਾਂ ਨੇ ਅੱਗੇ ਕਿੱਥੇ ਵੇਚਣਾ ਸੀ ਕਿਹਨੂੰ ਦੇਣਾ ਸੀ ਉਹਦੇ ਬਾਰੇ ਵੀ ਜਿਹੜਾ ਹੈ ਅਸੀਂ ਡਿਵਾਈਸ ਨਾਲ ਤਫ਼ਤੀਸ਼ ਕਰਾਂਗੇ ਦਰਾਂ ਨੇ ਤਫ਼ਤੀਸ਼ ਇਹਨਾਂ ਦੋਸ਼ੀਆਂ ਦੀ ਜਾਇਦਾਦ ਹੈ ਉਹਦੇ ਬਾਰੇ ਵੀ ਜਿਹੜਾ ਹੈ ਪਰਦਾ ਕਰਤੀ ਜਾਊਗੀ ਕਿ ਇਹਨਾਂ ਨੇ ਜਿਹੜੀ ਇਹ ਜਮੀਨ ਜਾਇਦਾਦ ਘਰ-ਬਾਰ ਜਾਂ ਕੋਈ ਵੀਕਲ ਜਿਹੜਾ ਲਏ ਨੇ ਉਹ ਅਗਰ ਨਸ਼ੀਲੇ ਪਦਾਰਥਾਂ ਦਾ ਧੰਦਾ ਕਰਕੇ ਲਏ ਨੇ ਤਾਂ ਉਹਦੇ ਖਿਲਾਫ ਵੀ ਜਿਹੜਾ ਹੈ ਕਾਨੂੰਨ ਦੇ ਤਹਿਤ ਐਨਡੀਪੀਐਸ ਦੀ ਤਹਿਤ ਵੀ ਹੈ ਕਾਰਵਾਈ ਕੀਤੀ ਜਾਏਗੀ ਤੇ ਜੇਕਰ ਉਹ ਵਾਕਈ ਨਸ਼ੀਲੇ ਪਦਾਰਥਾਂ ਦਾ ਵਪਾਰ ਕਰਕੇ ਬਣਾਈ ਗਈ ਜੈਦਾ ਨਿਕਲੀ ਤਾਂ ਕੁਰ ਕੀਤੀ ਜਾਏਗੀ। ਤੇ ਇਸੇ ਲੜੀ ਚ ਜਿਹੜਾ ਹੈ ਥਾਣਾ ਘਨੌਰ ਦੀ ਪੁਲਿਸ ਨੇ ਸਾਹਬ ਸਿੰਘ ਨਾਮੀ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਖਿਲਾਫ ਮਕਦਮਾ ਨੰਬਰ 59 ਬਾਈਕਾਡ ਚਾਸੀ ਤੇ ਦਰਜ ਕਰਕੇ ਉਹਦੇ ਕੋਲੋਂ 40 ਗ੍ਰਾਮ ਜਿਹੜਾ ਹੈ ਚਟਾ ਬਰਾਮਦ ਕੀਤਾ ਤੇ ਉਹਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ ਉਹਨਾਂ ਨੂੰ ਪੁਲਿਸਮਾਨ ਲਿਆ ਉਹਨਾਂ ਕੋਲੋਂ ਵੀ ਸ਼ਕਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਅਗੇ थाना शंभूपुर पुलिस ਵੱਲੋਂ एएसएफ दास सिंह चौकीचा टेबला ਵੱਲੋਂ ਜਿਹੜਾ ਹੈ ਉਹ ਚੋਰੀ ਦੇ 6 ਮੋਬਾਈਲ ਬੰਦ ਕੀਤੇ ਗਏ ਨੇ ਤੇ ਇਹਦੇ ਵਿੱਚ अजय కుమార్ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਦੇ ਵਿੱਚ ਵੀ ਚੋਰੀ ਦੇ ਜਿਹੜੇ ਮੋਬਾਈਲਾਂ ਦੀ ਹੋਰ ਖਲਾਸਾ ਹੋਣ ਦੀ ਸੰਭਾਵਨਾ ਹੈ ਤਾਂ ਇਹ ਜਿਹੜੀ ਹੈ ਕਾਰਜਕਾਰੀ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼ ਤੇ ਵਾੜਿਆਂ ਸਰਾਂ ਨਸ਼ੇ ਦੇ ਸਮਗਰਾਂ ਚੋਰ ਮਟਾਇਰੇ ਆਦਿ ਖਿਲਾਫ ਲਾਈ ਗਈ ਮੁਹਿੰਮ ਦਾ ਇੱਕ ਅਸਰ ਜੀ ਦੇ ਵਿੱਚ ਸਾਨੂੰ ਬਹੁਤ ਬਹੁਤ ਬੜਾ ਜਾਲਾ ਪੁਲਿਸ ਨੂੰ ਬੜੀ ਕਾਮਯਾਬੀ ਮਿਲੀ ਹੈ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬਾੜਿਆਂ ਸਰ ਨੂੰ ਸੁਤਾਰਨੀ ਦੇਣਾ ਚਾਹੁੰਦਾ ਹਾਂ ਕਿ ਮਤ ਸੋਚੇ ਕੋਈ ਬਾੜਾਂ ਸਰ ਕਿ ਉਹ ਮਾੜਾ ਕੰਮ ਕਰਕੇ ਕਿਹਨਾਂ ਏਰੀਆ ਦੇ ਵਿੱਚ ਜਾਂ ਸ਼ੰਭੂ ਦੇ ਵਿੱਚ ਬਚ ਕੇ ਰਹਿ ਜਾਵੇ ਉਹਦੇ ਖਿਲਾਫ ਸ਼ਕਤੀ ਨਾਲ ਐਕਸ਼ਨ ਲਿਆ ਜਾਏਗਾ ਸਾਡੀ ਜਿਹੜੀ ਸ਼ਕਤੀ ਹੈ ਲਗਾਤਾਰ ਇਸੇ ਤਰ੍ਹਾਂ ਬਰਕਰਾਰ ਰਹੇਗੀ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਉਹ ਬਾੜੇ ਅੰਸਾਂ ਦੇ ਖਿਲਾਫ ਨਸ਼ਾ ਵੇਚਣ ਦੇ ਖਿਲਾਫ ਪੁਲਿਸ ਨੂੰ ਸਹਿਯੋਗ ਦੇਣ ਜੋ ਉਹਨਾਂ ਨੂੰ ਸਰਕਾਰੀ ਨੰਬਰ ਪੁਲਿਸ ਨੇ ਦਿੱਤੇ ਹੋਏ ਨੇ ਉਹਨਾਂ ਦੇ ਤੇ ਸੂਚਨਾ ਦੇ ਸਾਡੇ ਇਸ ਤਰ੍ਹਾਂ ਦੀ ਸੂਚਨਾ ਦੇ ਅਸੀਂ ਉਹਨਾਂ ਦਾ ਨਾਮ ਵੀ ਗੁਪਤ ਰੱਖਾਂਗੇ ਤੇ ਉਹਨਾਂ ਨੂੰ 15 ਅਗਸਤ ਤੇ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕਰਵਾਵਾਂਗੇ ਤੇ ਦੂਸਰੀ ਬੇਨਤੀ ਮੇਰੀ ਇਹ ਹੈ ਕਿ ਹੁਣ ਵੀ ਭਰਤੀ ਅੱਗੇ ਹੋਣੇ ਨੌਜਵਾਨ ਜਿਹੜੇ ਅੱਗੇ ਹੋਣ ਪਿੰਡਾਂ ਵਾਲੇ ਉਹ ਆਪਣੇ ਸਾਰੇ ਤੌਰ ਤੇ ਬੇਨਤੀ ਕਰਨ ਤੇ ਪੀਪਰ ਪਾਸ ਕਰ ਪਾਸ ਕਰਕੇ ਪੁਲਿਸ ਦੇ ਵਿੱਚ ਸੇਵਾ ਕਰਨ ਚ ਸਮਾਜ ਦੇ ਵਿੱਚ ਜਿਹੜੀ ਹੋਈ ਹੈ ਉਹ ਅਮਨ ਸ਼ਾਂਤੀ ਬਹਾਲ ਰੱਖਣ ਇਹਨਾਂ ਦਾ ਕਿੰਨੇ ਦਾ ਧਰਮਾ ਹੈ ਇਹਨਾਂ ਦਾ 2 ਦਿਨ ਦਾ ਧਰਮਾ 3 ਦਿਨ 3 ਦਿਨ ਦਾ